ਮੈਂ ਹਰ ਪੇਸ਼ੈਂਟ ਦੇ ਵਿੱਚ ਨੀ ਰਿਪਲੇਸਮੈਂਟ ਐਡਵਾਈਸ ਨਹੀਂ ਕਰਦਾ ਹੈਗਾ। ਮੈਨੂੰ ਜੋ ਮੇਰਾ ਆਪਣੇ ਵੱਲੋਂ ਥਿਉਰੀ ਹੈਗੀ ਹੈ ਕਿ ਜਿਹੜੀ ਨੈਚੁਰਲ ਕੁਦਰਤੀ ਚੀਜ਼ ਰੱਬ ਨੇ ਦਿੱਤੀ ਹੈਗੀ ਹੈ, ਆਪਾਂ ਨੂੰ ਉਹਨੂੰ ਪਹਿਲਾਂ ਬਚਾਉਣਾ ਚਾਹੀਦਾ ਹੈਗਾ। ਉਹਨੂੰ ਬਚਾਉਣ ਦੇ ਕਈ ਤਰੀਕੇ ਨੇ। ਇਹ ਚੀਜ਼ ਤਾਂ ਨਾ ਬਹੁਤ ਜ਼ਿਆਦਾ ਆਪਣੇ ਐਡਵਰਟਾਈਜ਼ਮੈਂਟ ਨੇ ਲੋਕਾਂ ਦੇ ਮਾਈਂਡ 'ਚ ਗਲਤ ਬਿਠਾ ਦਿੱਤਾ ਹੈਗਾ ਕਿ ਬਈ ਕੀ ਕਹਿੰਦੇ ਕਿ ਗੋਡੇ ਬਦਲਾਣਾ ਹੀ ਗੋਡੇ ਘਸਣ ਦਾ ਕੀ ਕਹਿੰਦੇ ਇੱਕੋ ਇੱਕ ਸੋਲੂਸ਼ਨ ਹੈ। ਜੇ ਹੱਡੀਆਂ ਸਟਰੋਂਗ ਹੋਣਗੀਆਂ ਤਾਂ ਕੀ ਕਹਿੰਦੇ ਲੰਬੇ ਟਾਈਮ ਲਈ ਆਪਣਾ ਗੋਡਾ ਠੀਕ ਰਹੇਗਾ। ਮੈਨੂੰ ਕਈ ਵਾਰ ਫੋਨ ਆਉਂਦੇ ਆ ਪੇਸ਼ੈਂਟ ਦੇ ਅਪਾਇੰਟਮੈਂਟਸ ਵਾਸਤੇ ਕਿ ਅਸੀਂ ਨੀ ਰਿਪਲੇਸਮੈਂਟ ਕਰਾਉਣਾ ਚਾਹੁੰਦੇ ਹੈਗੇ, ਤਾਂ ਮੈਂ ਹਰ ਵਾਰ ਉਹਨਾਂ ਨੂੰ ਰਿਫਿਊਜ਼ ਕਰ ਦਿੰਦਾ।
ਤੁਸੀਂ ਨਹੀਂ ਡਿਸਾਈਡ ਕਰ ਸਕਦੇ ਤੁਸੀਂ ਰਿਪਲੇਸ ਕਰਵਾਉਣਾ।
ਲਈ ਆਹ ਕਹਿੰਦਾ ਕਿ ਪਹਿਲਾਂ ਮੈਨੂੰ ਇੱਕ ਵਾਰ ਤੁਹਾਨੂੰ ਚੰਗੇ ਤਰੀਕੇ ਨਾਲ ਅਸੈਸ ਕਰਨਾ ਹੈ ਕਿ ਤੁਹਾਨੂੰ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ, ਕਿ ਮੇਬੀ ਕੀ ਕਹਿੰਦੇ ਤੁਹਾਨੂੰ ਸਿੰਪਲ ਐਕਸਰਸਾਈਜ਼ਸ ਦੀ ਲੋੜ ਹੋਵੇ, ਮੇਬੀ ਤੁਹਾਨੂੰ ਭਾਰ ਘਟਾਉਣ ਦੀ ਲੋੜ ਹੋਵੇ, ਮੇਬੀ ਇੰਜੈਕਸ਼ਨਸ ਤੁਹਾਡੇ ਲਈ ਕੰਮ ਕਰ ਸਕਦੇ ਹੋਣ।
Orthoderma Clinic ਤੇ ਇਸ ਅਗਲੇ ਵੀਡੀਓ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਗੱਲ ਕਰਾਂਗੇ ਸੋਸ਼ਲ ਮੀਡੀਆ ਤੇ ਜੋ ਪੋਸਟ ਅਸੀਂ ਅਕਸਰ ਦੇਖਦੇ ਹਾਂ ਵਾਇਰਲ ਹੋ ਰਹੀਆਂ ਨੇ। ਮਾਰਕੀਟ ਦੇ ਵਿੱਚ ਜਾਈਏ ਤਾਂ ਹੋਰਡਿੰਗਸ ਦੇਖਣ ਨੂੰ ਮਿਲਦੀਆਂ ਨੇ, ਨਿਊਜ਼ਪੇਪਰ ਦੇਖੀਏ ਤਾਂ ਬਹੁਤ ਸਾਰੀਆਂ ਐਡਸ ਮਿਲਦੀਆਂ ਨੇ ਜੋ ਕਿ ਇਹ ਕਹਿੰਦੇ ਨੇ ਕਿ ਤੁਸੀਂ ਆਪਣੇ ਗੋਡਿਆਂ ਦੀ ਸਮੱਸਿਆ ਨੂੰ ਠੀਕ ਕਰਨਾ ਤਾਂ ਗੋਡੇ ਬਦਲਵਾ ਲਓ। ਤਾਂ ਬਹੁਤ ਵੱਡੀ ਗੱਲ ਹੈ ਗੋਡੇ ਬਦਲਾਣਾ ਤੇ ਗੋਡਿਆਂ ਦਾ ਘਸਣਾ, ਲੇਕਿਨ ਹੁੰਦਾ ਕੀ ਹੈ ਇਸ ਦੇ ਬਾਰੇ ਨੌਲੇਜ ਨਹੀਂ ਹੁੰਦੀ, ਲੇਕਿਨ ਗੋਡੇ ਬਦਲਾਉਣ ਦੇ ਲਈ ਡਾਕਟਰਾਂ ਦੇ ਬਾਹਰ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੁੰਦੀਆਂ ਨੇ। ਅੱਜ ਇਸੇ ਬਾਰੇ ਵਿਸਥਾਰ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਜੋ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਹੈ ਇਸ ਦਾ ਐਕਚੁਅਲ ਸੱਚ ਕੀ ਹੈ, ਕਿ ਗੋਡੇ ਬਦਲਾਣਾ ਕੀ ਹੁੰਦਾ ਹੈ, ਗੋਡਿਆਂ ਦਾ ਘਸਣਾ ਕੀ ਹੁੰਦਾ ਹੈ ਤੇ ਇਸ ਤੋਂ ਇਲਾਵਾ ਕੀ ਕੋਈ ਹੋਰ ਸਾਡੇ ਕੋਲ ਆਲਟਰਨੇਟਿਵਸ ਮੌਜੂਦ ਨੇ। ਤਾਂ ਇਸ ਦੇ ਬਾਰੇ ਗੱਲਬਾਤ ਕਰਨ ਲਈ ਡਾਕਟਰ ਸ਼ੇਖਰ ਸਿੰਗਲ ਸਾਡੇ ਨਾਲ ਇੱਕ ਵਾਰ ਫਿਰ ਤੋਂ ਮੌਜੂਦ ਨੇ। 14 ਸਾਲ ਦਾ ਲੰਬਾ ਤਜਰਬਾ ਜੋ ਕਿ ਉਹ ਹੋਲਡ ਕਰਦੇ ਨੇ ਡੀਐਮਸੀ ਦੇ ਵਿੱਚ, ਬਤੌਰ ਆਰਥੋ ਡਾਕਟਰ ਰਹਿ ਚੁੱਕੇ ਨੇ। ਅੱਜ ਆਪਣੀ ਐਕਸਪਰਟਿਜ਼ ਨੌਲੇਜ ਸਾਡੇ ਨਾਲ ਸਾਂਝੀ ਕਰਨਗੇ ਤੇ ਖਾਸ ਤੌਰ ਤੇ ਇਹ ਚੀਜ਼ ਪੁੱਛਾਂਗੇ ਕਿ ਜੋ ਸੋਸ਼ਲ ਮੀਡੀਆ ਤੇ ਟ੍ਰੈਂਡ ਚੱਲ ਰਿਹਾ ਗੋਡੇ ਬਦਲਾਉਣ ਦਾ, ਇਸ ਦੀ ਕੀ ਹਕੀਕਤ ਹੈ। ਸਰ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਮੈਡਮ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹੂੰਗੀ, ਸੋਸ਼ਲ ਮੀਡੀਆ ਤੇ ਨਾ ਗੋਡੇ ਬਦਲਾਉਣ ਦੀਆਂ ਗੱਲਾਂ ਬਹੁਤ ਦੇਖੀਆਂ ਜਾਂਦੀਆਂ, ਨਿਊਜ਼ਪੇਪਰ ਓਪਨ ਕਰ ਲਓ ਐਡਸ ਦੇ ਨਾਲ ਭਰਿਆ ਹੁੰਦਾ ਹੈ, ਮਾਰਕੀਟ ਚਲ ਜਾਓ ਹੋਰਡਿੰਗਸ ਹੀ ਹੋਰਡਿੰਗਸ ਨੇ, ਗੋਡੇ ਬਦਲਾ ਲਓ। ਇਸ ਦਾ ਕੀ ਸੱਚ ਹੈ, ਕਿਉਂ ਗੋਡੇ ਬਦਲਾਓ, ਕਿਉਂ ਗੋਡੇ ਘਸਦੇ ਹੈ, ਇਹ ਸਾਰੀ ਅੱਜ ਇਸ ਦੇ ਬਾਰੇ ਗੱਲਬਾਤ ਕਰਨਾ ਚਾਹੁੰਦੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਗੋਡਿਆਂ ਦਾ ਘਸਣਾ ਕੀ ਹੁੰਦਾ ਹੈ?
ਗੋਡਿਆਂ ਦਾ ਘਸਣਾ, ਜਿਹਨੂੰ ਆਪਾਂ ਆਸਟੀਓਆਰਥਰਾਈਟਿਸ ਵੀ ਕਹਿ ਦਿੰਦੇ ਹੈਗੇ ਆ, ਇਹ ਇੱਕ ਬਿਮਾਰੀ ਹੈ ਜਿਹੜੀ ਉਮਰ ਨਾਲ ਕੀ ਕਹਿੰਦੇ ਆ ਹਰੇਕ ਨੂੰ ਹੁੰਦੀ ਹੈ। It is just like ਜਿਵੇਂ ਆਪਣੇ ਵਾਲ ਉਮਰ ਨਾਲ ਸਫੇਦ ਹੁੰਦੇ ਹੈ, ਉਵੇਂ ਹੀ ਜੁਆਇੰਟਸ ਵੀ ਘਸਦੇ ਹੈਗੇ ਨੇ। ਉਸੇ ਤਰੀਕੇ ਨਾਲ ਜਿਵੇਂ ਆਪਣੇ ਗੋਡਿਆਂ ਦੇ ਜੋੜ ਹੈਗੇ ਨੇ, ਉਹਨਾਂ ਤੇ ਆਪਣਾ weight ਵਗੈਰਾ ਜ਼ਿਆਦਾ ਆਉਂਦਾ ਤੇ ਆਪਣੇ ਬੈਠਣ ਉੱਠਣ ਦਾ ਤਰੀਕਾ ਇਸ ਤਰੀਕੇ ਨਾਲ ਹੈ ਕਿ ਉਹ ਗੋਡਿਆਂ ਦੇ ਜੋੜ ਬਾਕੀ ਜੋੜਾਂ ਨਾਲੋਂ ਛੇਤੀ ਘਸਣੇ ਸ਼ੁਰੂ ਕਰ ਦਿੰਦੇ ਹੈ। ਤੇ ਘਸਣ ਤੋਂ ਮੇਰਾ ਭਾਵ ਆ ਹੈ ਕਿ ਜਿਵੇਂ ਆ ਇੱਕ ਗੋਡੇ ਦਾ ਮਾਡਲ ਹੈਗਾ, ਇਹਦੇ ਉੱਪਰ ਆਪਣੀ ਗੋਡੇ ਨੂੰ ਦਿਖਾਇਆ ਗਿਆ ਕਿ ਉੱਪਰ ਹੱਡੀ ਹੈ, ਥੱਲੇ ਹੱਡੀ ਹੈ, ਤੇ ਇਹਨਾਂ ਦੋਵੇਂ ਹੱਡੀਆਂ ਦੇ ਉੱਪਰ ਬਹੁਤ ਹੀ ਇੱਕ ਪਾਲਿਸ਼ ਕੀਤੀ ਗਈ ਹੁੰਦੀ ਹੈ, ਜਿਹਦੇ ਕਰਕੇ ਹੱਡੀਆਂ ਵਿੱਚ ਆਪਸੀ ਰਗੜ ਬਿਲਕੁਲ ਘੱਟ ਹੁੰਦੀ ਹੈ। ਜਿਵੇਂ ਜਿਵੇਂ ਉਮਰ ਹੁੰਦੀ ਹੈਗੀ ਹੈ, ਇਹ ਪਾਲਿਸ਼ ਕੀ ਕਹਿੰਦੇ ਉਤਰਦੀ ਜਾਂਦੀ ਹੈ, ਥੋੜੀ ਖੁਰਦਰੀ ਹੁੰਦੀ ਜਾਂਦੀ ਹੈ, ਜਿਹਦੇ ਕਰਕੇ ਹੱਡੀ ਥੱਲੋਂ ਨੰਗੀ ਹੋ ਜਾਂਦੀ ਹੈ ਤੇ ਆਪਸੀ ਰਗੜ ਖਾਣਾ ਸ਼ੁਰੂ ਕਰ ਦਿੰਦੀ ਹੈ।
ਮੋਟੇ ਤੌਰ ਤੇ ਇਸ ਚੀਜ਼ ਨੂੰ ਗੋਡਿਆਂ ਦਾ ਘਸਣਾ ਜਾਂ ਗਰੀਸ ਖਤਮ ਹੋਣਾ ਜਾਂ ਆਸਟੀਓਆਰਥਰਾਈਟਿਸ ਕਹਿ ਦਿੰਦੇ ਹੈਗੇ ਨੇ।
ਤੇ ਇਸ ਤੇ ਕੁਝ ਉਮਰ ਦਾ ਵੀ ਹੁੰਦਾ ਹੈ ਕਿ ਇਸ ਉਮਰ ਦੇ ਵਿੱਚ ਜ਼ਿਆਦਾ ਹੁੰਦਾ ਹੈ?
ਜਿਵੇਂ ਕਿ ਮੈਂ ਦੱਸਿਆ ਕਿ ਵੀ ਮੋਸਟਲੀ 95% ਲੋਕਾਂ ਦੇ ਵਿੱਚ ਜਿਵੇਂ ਜਿਵੇਂ ਆਪਣੀ ਉਮਰ ਵੱਧਦੀ ਹੈਗੀ ਹੈ, ਇਹ ਪਾਲਿਸ਼ ਘਸਦੀ ਰਹਿੰਦੀ ਹੈ। ਬਟ ਕਈ ਲੋਕਾਂ ਦੇ ਵਿੱਚ ਕਿ ਜੈਨੇਟਿਕ ਫੈਕਟਰ ਹੋਣ ਕਰਕੇ ਇਹ ਪ੍ਰੋਬਲਮ ਜਲਦੀ ਵਧੇਰੀ ਉਮਰ ਆਉਣ ਦੀ ਥਾਂ ਤੇ ਜਲਦੀ 40 45 ਸਾਲ ਦੀ ਉਮਰ 'ਚ ਹੀ ਆਉਣਾ ਲੱਛਣ ਦੇਣਾ ਸ਼ੁਰੂ ਕਰ ਦਿੰਦੀ ਹੈ।
ਤੇ ਯਾਨੀ ਕਿ ਜਦੋਂ ਗੋਡੇ ਘਸਣੇ ਸ਼ੁਰੂ ਹੋ ਜਾਣ ਜਾਂ ਉਹਨਾਂ ਦੀ ਪਾਲਿਸ਼ ਖਤਮ ਹੋਣ ਲੱਗ ਜਾਏ, ਫ੍ਰਿਕਸ਼ਨ ਕਿਤੇ ਨਾ ਕਿਤੇ ਬੋਨਸ ਦੇ ਵਿੱਚ ਆ ਗਏ, ਤੇ ਗੋਡਿਆਂ ਨੂੰ ਬਦਲਾਣਾ ਜੋ ਕਿ ਸਹੀ ਰਹਿੰਦਾ ਫਿਰ?
I think ਇਹ ਚੀਜ਼ ਦਾ ਨਾ ਬਹੁਤ ਜ਼ਿਆਦਾ ਆਪਣੇ ਐਡਵਰਟਾਈਜ਼ਮੈਂਟ ਨੇ ਲੋਕਾਂ ਦੇ ਮਾਈਂਡ 'ਚ ਗਲਤ ਬਿਠਾ ਦਿੱਤਾ ਹੈਗਾ ਕਿ ਬਈ ਕੀ ਕਹਿੰਦੇ ਕਿ ਗੋਡੇ ਬਦਲਾਣਾ ਹੀ ਗੋਡੇ ਘਸਣ ਦਾ ਕੀ ਕਹਿੰਦੇ ਇੱਕੋ ਇੱਕ ਸੋਲੂਸ਼ਨ ਹੈ। ਇਹਦੇ ਕਈ ਹੋਰ ਸੋਲੂਸ਼ਨਸ ਵੀ ਹੈਗੇ ਨੇ।
ਪਰ ਡਾਕਟਰ ਸਾਹਿਬ, ਮੈਂ ਜਿਵੇਂ ਅਸੀਂ ਇੰਟਰਵਿਊਜ਼ ਕਰਦੇ ਹਾਂ, ਮੈਂ ਲਾਸਟ ਟਾਈਮ ਵੀ ਵੇਟਿੰਗ ਏਰੀਆ ਦੇ ਵਿੱਚ ਪੇਸ਼ੈਂਟਸ ਦੇਖੇ ਸੀ ਤੁਹਾਡੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਸੀ ਤੇ ਉਹ ਕਾਫੀ ਖੁਸ਼ ਨੇ, ਲਾਈਕ ਗੋਡੇ ਬਦਲਾ ਕੇ। ਉਹ ਦੱਸਦੇ ਨੇ ਕਿ ਨੀ ਰਿਪਲੇਸਮੈਂਟ ਕਰਾਈ ਸੀ ਡਾਕਟਰ ਸਰ ਤੋਂ, ਵਧੀਆ ਚੱਲ ਫਿਰ ਰਹੇ ਨੇ, ਉੱਠ ਬੈਠ ਰਹੇ ਨੇ, ਕੋਈ ਦਿੱਕਤ ਨਹੀਂ ਆ ਰਹੀ। ਤੁਸੀਂ ਕਹਿ ਰਹੇ ਹੋ ਕਿ ਇਹ ਪ੍ਰਮੋਟ ਕੀਤਾ ਜਾ ਰਿਹਾ ਹੈ ਸੋਸ਼ਲ ਮੀਡੀਆ ਤੇ।
ਨਹੀਂ, ਬਿਲਕੁਲ। ਇਹ ਗੱਲ ਦਾ ਮੈਂ ਜਵਾਬ ਦਿੰਦਾ ਹੈ ਕਿ ਵੀ ਬਿਲਕੁਲ ਮੈਂ ਵੀ ਨੀ ਰਿਪਲੇਸਮੈਂਟ ਕਰਦਾ ਹਾਂ ਤੇ ਆਪਾਂ ਵੀ ਕੀ ਕਹਿੰਦੇ ਮੈਂ ਵੀ ਟ੍ਰੇਨਿੰਗ ਲਈ ਹੈ ਬਾਹਰ ਇੰਗਲੈਂਡ ਤੋਂ ਨੀ ਰਿਪਲੇਸਮੈਂਟ ਕਰਨ ਵਾਲੇ, ਤੇ ਮੋਸਟਲੀ ਸਾਡੇ ਰਿਜ਼ਲਟਸ ਵੀ ਬਹੁਤ ਅੱਛੇ ਨੇ, ਸਕਸੈਸਫੁਲ ਹੈਗੇ ਨੇ। But at the same time ਮੈਂ ਹਰ ਪੇਸ਼ੈਂਟ ਦੇ ਵਿੱਚ ਨੀ ਰਿਪਲੇਸਮੈਂਟ ਐਡਵਾਈਸ ਨਹੀਂ ਕਰਦਾ ਹੈਗਾ। ਮੈਨੂੰ ਜੋ ਮੇਰਾ ਆਪਣੇ ਵੱਲੋਂ ਥਿਉਰੀ ਹੈਗੀ ਹੈ ਕਿ ਜਿਹੜੀ ਨੈਚੁਰਲ ਕੁਦਰਤੀ ਚੀਜ਼ ਰੱਬ ਨੇ ਦਿੱਤੀ ਹੈਗੀ ਹੈ, ਆਪਾਂ ਨੂੰ ਉਹਨੂੰ ਪਹਿਲਾਂ ਬਚਾਉਣਾ ਚਾਹੀਦਾ ਹੈਗਾ। ਉਹਨੂੰ ਬਚਾਉਣ ਦੇ ਕਈ ਤਰੀਕੇ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਆਪਣਾ weight control ਦੇ ਵਿੱਚ ਰੱਖਣਾ ਚਾਹੀਦਾ, ਇੱਕ ਰੈਗੂਲਰ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਉਹ ਵੀ ਗੋਡਿਆਂ ਵਾਸਤੇ ਅਸੀਂ ਸਪੈਸੀਫਿਕ ਐਕਸਰਸਾਈਜ਼ ਪ੍ਰੋਗਰਾਮ ਬਣਾਇਆ ਹੋਇਆ। ਮੈਂ ਤੇ ਮੇਰੇ ਫਿਜ਼ੀਓਥੈਰੇਪਿਸਟ ਨੇ ਬੈਠ ਕੇ ਉਹਨੂੰ ਵਰਕ ਕੀਤਾ ਹੈ ਤੇ ਆਪਾਂ ਉਹਨੂੰ ਪੇਸ਼ੈਂਟਸ ਨੀਡਸ ਦੇ ਅਕੋਰਡਿੰਗਲੀ ਉਹਨੂੰ ਟੇਪਰ ਕਰਦੇ ਹੈਗੇ। ਪੇਸ਼ੈਂਟ ਨੂੰ ਅਸੀਂ ਡਾਈਟਰੀ ਮੋਡੀਫਿਕੇਸ਼ਨਸ ਤੇ ਪਾਉਂਦੇ ਹੈਗੇ ਹਾਂ ਤਾਂ ਕਿ ਕੀ ਕਹਿੰਦੇ ਆ ਕਿ ਕੁਝ ਤਾਕਤ ਵਾਲੀ ਚੀਜ਼ਾਂ ਦੇ ਸਕੀਏ, ਕੁਝ weight ਘਟਾਉਣ ਲਈ ਉਹਨਾਂ ਨੂੰ ਹੈਲਪ ਕਰ ਸਕੀਏ। ਉਸ ਤੋਂ ਇਲਾਵਾ ਕੀ ਕਹਿੰਦੇ ਕੁਝ ਰੋਜ਼ਾਨਾ ਦਾ ਕੀ ਕਹਿੰਦੇ ਆਪਣਾ ਲਾਈਫ ਸਟਾਈਲ ਚੇਂਜ ਕਰਨ ਬਾਰੇ ਅਸੀਂ ਸਲਾਹ ਦਿੰਦੇ ਹੈਗੇ ਆ, ਕੁਝ ਪੋਸਚਰ ਮੋਡੀਫਿਕੇਸ਼ਨ ਕਰਨੀ। ਤਾਂ ਬੇਸਿਕਲੀ ਅਸੀਂ ਇਨ ਟੋਟੈਲਿਟੀ ਪੇਸ਼ੈਂਟ ਨੂੰ ਕੀ ਕਹਿੰਦੇ ਦੇਖ ਕੇ ਉਹਨੂੰ ਮੋਡੀਫਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇਹਨਾਂ ਚੀਜ਼ਾਂ ਨਾਲ ਅਸੀਂ ਨੈਚੁਰਲ ਗੋਡੇ ਨੂੰ ਜ਼ਿਆਦਾ ਤੋਂ ਜ਼ਿਆਦਾ ਲੰਬੇ ਟਾਈਮ ਲਈ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਇੱਕ ਹੋ ਗਿਆ ਕਿ ਵੀ ਆਪਣਾ ਆਪਣੇ ਕੁਦਰਤੀ ਤਰੀਕੇ ਨਾਲ ਕਿਵੇਂ ਕਰ ਸਕਦੇ ਹਾਂ। ਇਸ ਤੋਂ ਇਲਾਵਾ ਕੁਝ ਮੈਡੀਸਿਨਸ ਜੋ ਕਿ ਹੈਲਪਫੁਲ ਹੋ ਸਕਦੀਆਂ ਹੈਗੀਆਂ ਇਸ ਤੇ ਨਾਲ ਦੀ ਨਾਲ।
ਇਹ ਮੈਡੀਸਿਨਸ ਦੇ ਵਿੱਚ ਤੁਸੀਂ ਕੀ ਸਪਲੀਮੈਂਟਸ ਦੀ ਗੱਲ ਕਰ ਰਹੇ ਹੋ, ਜਿਸ ਤਰ੍ਹਾਂ ਕਹਿੰਦੇ ਕਿ ਬੋਨ ਦੇ ਲਈ?
ਮੋਸਟਲੀ ਸਪਲੀਮੈਂਟਸ, ਜਿਵੇਂ ਕਿ ਮੈਂ ਇੱਕ ਤੁਹਾਨੂੰ ਸਿੰਪਲ ਜਿਹੀ ਐਗਜ਼ਾਮਪਲ ਦੇਣਾ, ਉਦਾਹਰਨ ਦੇਣਾ ਹੈਗਾ। ਜਿਵੇਂ ਕਿ ਇੱਕ ਆਪਣੀ ਬਿਲਡਿੰਗ ਖੜੀ ਹੁੰਦੀ ਹੈ, ਬਿਲਡਿੰਗ ਦੀ ਖੜੀ ਹੋਣ ਵਾਸਤੇ ਸਭ ਤੋਂ ਜ਼ਿਆਦਾ ਜ਼ੋਰ ਲਾਇਆ ਜਾਂਦਾ ਹੈ ਕਿ ਉਹਦੇ ਨੀਵਾਂ ਤੇ, ਕਿ ਉਹਦੇ ਨੀਵਾਂ ਨੂੰ ਸਟਰੋਂਗ ਆਪਾਂ ਨੀਚੇ ਨੀਚੇ ਰੱਖ, ਜੇ ਜੇ ਧਰਤੀ ਰੇਤਲੀ ਹੈ ਤਾਂ ਆਪਾਂ ਹੋਰ ਨੀਚੇ ਨੀਵਾਂ ਲੈ ਕੇ ਜਾਂਦੇ ਹਾਂ ਤਾਂ ਕਿ ਬਿਲਡਿੰਗ ਮਜ਼ਬੂਤ ਰਹੇ। ਉਸੇ ਤਰੀਕੇ ਨਾਲ ਆਪਣੀ ਜਿਹੜੀ ਹੱਡੀ, ਜਿਹੜਾ ਗੋਡਾ ਹੈਗਾ, ਗੋਡੇ ਨੂੰ ਸਾਰਾ ਸਪੋਰਟ ਕਰ ਰਹੀਆਂ ਆਪਣੀ ਆ ਹੱਡੀਆਂ। ਹੱਡੀਆਂ ਦੇ ਉੱਪਰ ਇਹ ਕਾਰਟਲੇਜ ਰੁਕਿਆ ਹੋਇਆ। ਜੇ ਹੱਡੀਆਂ ਸਟਰੋਂਗ ਹੋਣਗੀਆਂ ਤਾਂ ਕੀ ਕਹਿੰਦੇ ਲੰਬੇ ਟਾਈਮ ਲਈ ਆਪਣਾ ਗੋਡਾ ਠੀਕ ਰਹੇਗਾ। ਬਟ ਜਿਵੇਂ ਕਿ ਹੱਡੀਆਂ ਵੀਕ, ਜਿਹਨੂੰ ਆਪਾਂ ਆਸਟੀਓਪੋਰੋਸਿਸ ਕਹਿ ਦਿੰਦੇ ਹਾਂ, ਉਹ ਹੋ ਜਾਂਦਾ ਹੈ, ਤਾਂ ਉਹਦੇ ਨਾਲ ਕੀ ਕਹਿੰਦੇ ਇਹਦੇ ਕਾਰਟਲੇਜ ਦੀ ਸਪੋਰਟ ਘੱਟਦੀ ਜਾਂਦੀ ਹੈਗੀ ਹੈ। ਤੇ ਇਸ ਕਰਕੇ ਕੁਝ ਆਪਾਂ ਸਪਲੀਮੈਂਟਸ ਵੀ ਯੂਜ਼ ਕਰਾਉਂਦੇ ਆ ਜਿਨ੍ਹਾਂ ਨਾਲ ਆਪਾਂ ਬੋਨਸ ਦੀ ਸਟਰੈਂਥ ਨੂੰ ਰੀਗੇਨ ਕਰੀਏ ਜਾਂ ਮੇਨਟੇਨ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਐਕਸਰਸਾਈਜ਼ ਕਰਵਾਉਂਦੇ ਆ ਜਾਂ ਸਪਲੀਮੈਂਟਸ ਦਿੱਤੇ ਜਾਂਦੇ, ਤਾਂ ਜੋ ਇਹ ਗੋਡਿਆਂ ਦੀ ਸਮੱਸਿਆ ਹੈਗੀ, ਤਾਂ ਜੋ ਤੁਸੀਂ ਦੱਸਿਆ ਸੀ ਕਿ ਇੱਕ ਇੱਕ ਪਾਲਿਸ਼ ਹੁੰਦੀ ਹੈ, ਉਹ ਵਾਪਸ ਆ ਜਾਂਦੀ ਹੈ ਜੋ ਕਿ ਲੰਮੇ ਸਮੇਂ ਤੱਕ ਫਿਰ ਚੱਲਦੀ ਹੈ?
ਨਹੀਂ, ਇਸ 'ਚ ਪਾਲਿਸ਼ ਵਾਪਸ ਨਹੀਂ ਆਉਂਦੀ। ਇਸ 'ਚ ਕੀ ਕਹਿੰਦੇ ਆਪਾਂ ਮਸਲ ਸਟਰੈਂਥ ਨਾਲ ਇਨਕਰੀਜ਼ ਕਰਕੇ ਗੋਡੇ ਦੇ ਪੁਆਇੰਟ ਸਟ੍ਰੈਸਸ ਜਿਹੜੇ ਆ ਉਹ ਘਟਵਾਉਣ ਦੀ ਕੀ ਕਹਿੰਦੇ ਕੋਸ਼ਿਸ਼ ਕਰਦੇ ਆ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਪਾਲਿਸ਼ ਉਤਰਦੀ, ਬਟ ਇਹਦਾ ਮਤਲਬ ਐ ਨਹੀਂ ਕਿ ਸਾਰੇ ਦੇ ਸਾਰੇ ਗੋਡੇ ਦੀ ਪਾਲਿਸ਼ ਹੀ ਉਤਰ ਗਈ ਹੈਗੀ ਹੈ। ਉਹ ਕੁਝ ਪੁਆਇੰਟਸ ਤੇ ਕੀ ਕਹਿੰਦੇ ਉਤਰਦੀ ਹੈ। ਤਾਂ ਆਪਾਂ ਕੁਝ ਡੀ ਸਟ੍ਰੈਸਿੰਗ ਐਕਸਰਸਾਈਜ਼ਸ ਕੀ ਕਹਿੰਦੇ ਸ਼ੁਰੂ ਕਰਾਉਂਦੇ ਤਾਂ ਕਿ ਉਹਨਾਂ ਪੁਆਇੰਟਸ ਤੇ ਆਪਣਾ ਸਟ੍ਰੈਸ ਜਾਂ ਪ੍ਰੈਸ਼ਰ ਜਿਹੜਾ ਹੈ ਉਹ ਘਟ ਸਕੇ।
ਤਾਂ ਸਰ, ਇਹ ਜਿਵੇਂ ਆਪਾਂ ਆਪਸ਼ਨਸ ਦੇਖੇ ਨੇ, ਸਪਲੀਮੈਂਟ ਲਏ ਜਾਣ, ਐਕਸਰਸਾਈਜ਼ ਕੀਤੀ ਜਾਵੇ, ਲਾਈਫਸਟਾਈਲ ਠੀਕ ਕੀਤਾ ਜਾਵੇ, ਤਾਂ ਇਸ ਤੋਂ ਬਾਅਦ ਵੀ ਜੇਕਰ ਸਮੱਸਿਆ ਪਰਸਿਸਟ ਕਰਦੀ ਹੈ ਤਾਂ ਕੀ ਲੋਕਾਂ ਨੂੰ ਨੀ ਰਿਪਲੇਸਮੈਂਟ ਬਾਰੇ ਤੁਸੀਂ ਕਹੋਗੇ, ਫਿਰ ਵੀ ਉਹਨਾਂ ਨੂੰ ਜਾਣਾ ਚਾਹੀਦਾ ਹੈ?
ਦੇਖੋ, ਨੀ ਰਿਪਲੇਸਮੈਂਟ ਇੱਕ ਬਹੁਤ ਅੱਛੀ ਸਰਜਰੀ ਹੈਗੀ ਹੈ ਜਿਹਦਾ ਕੀ ਕੀ ਕਹਿੰਦੇ ਆ ਆਪਾਂ ਚੰਗੇ ਤਰੀਕੇ ਨਾਲ ਇਸਤੇਮਾਲ ਕਰੀਏ ਤਾਂ ਬਹੁਤ ਅੱਛੀ ਲਾਈਫ ਚੇਂਜਿੰਗ ਸਰਜਰੀ ਹੈ, ਪੇਸ਼ੈਂਟ ਨੂੰ ਬਹੁਤ ਫਾਇਦਾ ਹੁੰਦਾ ਹੈ।
Long lasting effect.
Long lasting effect ਰਹਿੰਦਾ ਹੈ, ਬਟ ਸਟਿਲ ਇਹਨੂੰ ਬਹੁਤ ਹੀ ਸੋਚ ਸਮਝ ਕੇ ਕੀ ਕਹਿੰਦੇ ਪੇਸ਼ੈਂਟ ਨੂੰ ਐਡਵਾਈਸ ਵੀ ਕਰਨਾ ਚਾਹੀਦਾ ਹੈ ਤੇ ਪੇਸ਼ੈਂਟ ਨੂੰ ਵੀ ਚੂਜ਼ ਕਰਨਾ ਚਾਹੀਦਾ ਹੈ। ਬਟ ਉਸ ਤੋਂ ਇਲਾਵਾ ਕਈ ਵਾਰ ਕੀ ਕਹਿੰਦੇ ਆ ਸਾਡੇ ਕੋਲ ਕੁਝ ਇੰਜੈਕਸ਼ਨਸ ਅਵੇਲੇਬਲ ਹੈਗੇ ਨੇ ਕੁਝ ਪੇਸ਼ੈਂਟਸ ਵਾਸਤੇ ਜਿਹੜੇ ਨਹੀਂ ਨੀ ਰਿਪਲੇਸਮੈਂਟ ਨਹੀਂ ਕਰਾਉਣਾ ਚਾਹੁੰਦੇ ਜਾਂ ਸਾਨੂੰ ਵੀ ਅਜੇ ਲੱਗਦਾ ਹੈ ਕਿ ਅਜੇ ਕੁਝ ਟਾਈਮ ਇਹਨਾਂ ਦਾ ਨਿਕਲ ਸਕਦਾ ਹੈ ਬਿਫੋਰ ਕੀ ਕਹਿੰਦੇ ਆਪਾਂ ਨੀ ਰਿਪਲੇਸਮੈਂਟ, ਤਾਂ ਐਂ ਜਿਹੇ ਕੇਸਿਸ ਦੇ ਵਿੱਚ ਅੱਜ ਕੱਲ੍ਹ ਅਸੀਂ ਕੁਝ ਇੰਜੈਕਸ਼ਨਸ ਹੈਗੇ ਨੇ ਜਿਹੜੇ ਆਪਣੇ ਨੈਚੁਰਲ ਪਦਾਰਥ ਆਪਣੇ ਬਲੱਡ ਤੋਂ ਹੀ ਬਣਦੇ ਹੈਗੇ ਨੇ, ਜਿਨ੍ਹਾਂ ਨੂੰ PRP ਜਾਂ ਗਰੋਥ ਫੈਕਟਰ ਕੰਸਨਟਰੇਟਸ ਕਹਿੰਦੇ ਹੈਗੇ ਨੇ। ਆਪਾਂ ਉਹ ਵੀ ਯੂਜ਼ ਕਰਦੇ ਹੈਗੇ ਆ। ਉਹਨਾਂ ਦਾ ਇੱਕ ਨੈਚੁਰਲ ਗਰੋਥ ਫੈਕਟਰਸ ਹੈ। ਆਪਾਂ ਡਾਇਰੈਕਟਲੀ, ਜਿਵੇਂ ਤੁਸੀਂ ਕਿਹਾ ਕਿ ਆਪਾਂ ਕਾਰਟਲੇਜ ਜਿੱਥੇ ਲਾਸ ਹੈ, ਜਿਵੇਂ ਪਾਲਿਸ਼ ਜਿੱਥੇ ਉਤਰ ਰਹੀ ਹੈ, ਆਪਾਂ ਉੱਥੇ ਇੰਜੈਕਟ ਕਰਦੇ ਹੈਗੇ ਤੇ ਕਾਫੀ ਕੇਸਿਸ ਤੋਂ ਅੱਛਾ ਵਰਕ ਕਰਦੇ।
ਬਟ ਇਹ ਡਿਪੈਂਡ ਕਰਦਾ ਹੈ ਪੇਸ਼ੈਂਟ ਟੂ ਪੇਸ਼ੈਂਟ, ਰਾਈਟ?
ਬਿਲਕੁਲ, ਇਹ ਸਾਰੀ ਚੀਜ਼ ਨਾ ਆਪਾਂ ਨੂੰ ਪੇਸ਼ੈਂਟ ਨੂੰ ਦੇਖਣਾ, ਪੇਸ਼ੈਂਟ ਨੂੰ ਟੋਟਲ ਅਸੈਸ ਕਰਨਾ। ਤਾਂ ਹੀ ਮੈਂ ਕਹਿ ਰਿਹਾ ਕਿ ਵੀ ਮੈਂ ਸਿੰਪਲੀ ਕੋਈ ਮੈਨੂੰ ਕਈ ਵਾਰ ਫੋਨ ਆਉਂਦੇ ਆ ਪੇਸ਼ੈਂਟ ਦੇ ਅਪਾਇੰਟਮੈਂਟਸ ਵਾਸਤੇ ਕਿ ਅਸੀਂ ਨੀ ਰਿਪਲੇਸਮੈਂਟ ਕਰਾਉਣਾ ਚਾਹੁੰਦੇ ਹੈਗੇ, ਤਾਂ ਮੈਂ ਹਰ ਵਾਰ ਉਹਨਾਂ ਨੂੰ ਰਿਫਿਊਜ਼ ਕਰ ਦਿੰਦਾ।
ਤੁਸੀਂ ਨਹੀਂ ਡਿਸਾਈਡ ਕਰ ਸਕਦੇ ਤੁਸੀਂ ਰਿਪਲੇਸ ਕਰਵਾਉਣਾ ਹੈ।
ਮੈਂ ਬਿਲਕੁਲ ਉਹਨਾਂ ਨੂੰ ਆਇਆ ਨਹੀਂ ਕਹਿੰਦਾ, ਮੈਂ ਸਿੰਪਲੀ ਆਹ ਕਹਿੰਦਾ ਕਿ ਪਹਿਲਾਂ ਮੈਨੂੰ ਇੱਕ ਵਾਰ ਤੁਹਾਨੂੰ ਚੰਗੇ ਤਰੀਕੇ ਨਾਲ ਅਸੈਸ ਕਰਨਾ ਹੈ ਕਿ ਤੁਹਾਨੂੰ ਕਿਸ ਚੀਜ਼ ਦੀ ਰਿਕੁਆਇਰਮੈਂਟ ਹੈ, ਕਿ ਮੇਬੀ ਕੀ ਕਹਿੰਦੇ ਤੁਹਾਨੂੰ ਸਿੰਪਲ ਐਕਸਰਸਾਈਜ਼ਸ ਦੀ ਲੋੜ ਹੋਵੇ, ਮੇਬੀ ਤੁਹਾਨੂੰ ਭਾਰ ਘਟਾਉਣ ਦੀ ਲੋੜ ਹੋਵੇ, ਮੇਬੀ ਇੰਜੈਕਸ਼ਨਸ ਤੁਹਾਡੇ ਲਈ ਕੰਮ ਕਰ ਸਕਦੇ ਹੋਣ, ਮੇਬੀ ਸ਼ਾਇਦ ਨੀ ਰਿਪਲੇਸਮੈਂਟ ਹੀ ਤੁਹਾਡੇ ਵਾਸਤੇ ਸੋਲੂਸ਼ਨ ਹੋਵੇ। ਤੇ ਇਸ ਕਰਕੇ ਚੰਗੇ ਤਰੀਕੇ ਨਾਲ ਪੇਸ਼ੈਂਟ ਨੂੰ ਅਸੈਸ ਕਰਨਾ, ਫਿਰ ਅਸੈਸ ਕਰਕੇ ਉਹਨਾਂ ਬਾਅਦ ਦੇ ਲੋੜ ਅਨੁਸਾਰ ਟ੍ਰੀਟਮੈਂਟ ਲੱਭਣਾ, ਇਹੀ ਜ਼ਿਆਦਾ ਜ਼ਰੂਰੀ ਹੈ।
ਸਰ, ਬਹੁਤ ਤੁਸੀਂ ਵਧੀਆ ਨੌਲੇਜ ਜਿਹੜੀ ਹੈ ਕਿ ਦਿੱਤੀ ਹੈ, ਗੱਲਬਾਤ ਕੀਤੀ ਹੈ ਕਿ ਨੀ ਰਿਪਲੇਸਮੈਂਟ ਇੱਕ ਇਕੱਲਾ ਸੋਲੂਸ਼ਨ ਨਹੀਂ ਹੈਗਾ, ਪਰ ਹੋ ਸਕਦਾ ਇਹ ਤੁਹਾਡੇ ਲਈ ਇਕੱਲਾ ਸੋਲੂਸ਼ਨ ਹੀ ਹੋਵੇ। ਤਾਂ ਉਹਦੇ ਲਈ ਜ਼ਰੂਰੀ ਹੈ ਕਿ ਡਾਕਟਰ ਦੇ ਨਾਲ ਕੰਸਲਟ ਕੀਤਾ ਜਾਵੇ, ਪ੍ਰੋਪਰ ਤੁਹਾਨੂੰ ਅਸੈਸ ਕੀਤਾ ਜਾਵੇ।
ਇੱਕ ਹੋਰ ਵੀਡੀਓ ਲੈ ਕੇ ਅਗਲੀ ਵਾਰ ਫਿਰ ਤੋਂ ਹਾਜ਼ਰ ਹੋਵਾਂਗੇ। ਕੋਸ਼ਿਸ਼ ਇਹੀ ਰਹੇਗੀ ਕਿ ਤੁਹਾਨੂੰ ਸਹੀ ਜਾਣਕਾਰੀ ਮੁਹੱਈਆ ਕਰਾਈ ਜਾ ਸਕੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ ਜੀ।